ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਮੋਟਰ ਪਰ ਕਰਾਂਗੇ ਆਪਾਂ ਅੱਜ ਕਣਕ ਨੂੰ spray. ਪੰਪ ਲਾ ਲਿਆ ਪਿੱਛੇ ਪਿੱਠੂ। ਸੋ ਪਹਿਲੀ spray ਕਣਕ ਦੀ ਸ਼ੁਰੂ। ਮੀਂਹ ਪੈ ਗਿਆ ਸੀ ਪਹਿਲਾਂ। ਸੋ ਆਓ ਆਪਾਂ ਦੇਖਦੇ ਹਾਂ ਕਿਵੇਂ ਕਰਦੇ spray. ਇਹ ਚੱਲ ਪਿਆ ਟਿਊਬਵੈੱਲ, ਖਾਲ ਭਰ ਲੈਣੀ, ਲਾਈਟ ਹੈ ਨਹੀਂ। ਇਸ ਤਰ੍ਹਾਂ ਖਾਲ ਭਰ ਲੈਣੀ।
ਗੂੰਦ ਜਿਹਾ ਪਾਤਾ ਬਸ ਕੱਲਾ ਹੀ।
ਨਾ ਹਾਂ, ਵਿੱਚੇ ਪੂੜੀ ਵਿੱਚੇ ਛੱਡਤੀ ਹੋਣੀ, ਦੇਖੀ ਨਹੀਂ ਹੋਣੀ ਸਾਲੇ ਨੇ।
ਆ ਪੂੜੀ ਵਿੱਚ ਛੱਡਤੀ। ਮਾਰਨਾ ਤਾਂ ਇਹਨੇ ਆ, ਉਹ ਇਹ ਤਾਂ ਗੂੰਦ ਆ।
ਫੇਰ
ਇਹਨੂੰ ਫੇਰ ਕੱਢੂ ਦੁਬਾਰਾ।
ਨਾ ਹੁਣ ਪਤਾ ਨਹੀਂ ਲੱਗਿਆ ਉਹਨੂੰ ਕਿ ਪੂੜੀ ਰਹਿ ਗਈ ਪਿੱਛੇ।
ਪਤਾ ਲੱਗ ਗਿਆ ਬਾਅਦ ਚ, ਕਹਿੰਦਾ ਬਾਹਰ ਰਹੀ ਗਈ ਵਿੱਚ ਇਹ। ਚੱਲ spray ਕਰਤੀ।
ਹੱਥ ਵਾਲੇ ਪੰਪ ਨਾਲ spray ਵਧੀਆ ਹੁੰਦੀ ਆ। ਪਹਿਲੀ spray ਹੱਥ ਵਾਲੇ ਪੰਪ ਨਾਲ ਕਰਨੀ ਚਾਹੀਦੀ ਆ, ਤਾਂ ਜੋ ਆਰਾਮ ਨਾਲ ਹੋ ਜਾਂਦੀ, ਨਾਲੇ ਕੱਖ ਦੇ ਉੱਪਰ ਐਨ ਕੱਖ ਉੱਪਰ ਐਨ ਦਵਾਈ ਛਿੜਕ ਹੋ ਜਾਂਦੀ ਆ। ਆਹ ਦੇਖੋ ਐਨ ਫੁਹਾਰਾ ਚੱਲਦਾ। ਆਪਾਂ ਉੱਧਰ ਕਰਦੇ ਆ। ਕਣਕ ਨੂੰ ਪਹਿਲੀ spray 15 ਲੀਟਰ ਦੀ ਢੋਲੀ ਪਿੱਛੇ ਪਿੱਠ ਦੇ। ਆਹ ਦੇਖੋ, ਕਿਸਾਨਾਂ ਦੀ ਮਿਹਨਤ ਬਹੁਤ ਕਰਨੀ ਪੈਂਦੀ। ਕੱਖਾਂ ਦੀ ਪਹਿਲੀ spray ਸ਼ੁਰੂ ਹੋ ਗਈ। ਸੋ ਮੀਂਹ ਪੈ ਗਿਆ ਸੀ, ਉਹਦੇ ਨਾਲ ਫਿਰ ਹੁਣ ਆਪਾਂ ਨੇ spray ਕਰ ਦੇਣੀ ਸੁੱਕੇ 'ਚ, ਫਿਰ ਪਾਣੀ ਲਾਵਾਂਗੇ ਇਹਨੂੰ। ਜੇ ਤਾਂ ਬੱਦਲਬਾਈ ਹੋਈ ਵੀ ਅੱਜ, ਜੇ ਕੱਲ੍ਹ ਨੂੰ ਮੀਂਹ ਪੈ ਗਿਆ ਤਾਂ ਠੀਕ ਆ, ਨਹੀਂ ਫਿਰ ਇਹਨੂੰ ਪਰਸੋਂ ਨੂੰ ਪਾਣੀ ਛੱਡ ਦੇਣਾ ਸੀ। ਪਹਿਲਾਂ spray ਕਰ ਦੇਣੀ ਇੱਕ। ਕਣਕਾਂ ਦੇਖੋ ਪਿੱਛੇ, ਇਹ ਦੇਖੋ ਕਣਕਾਂ ਵਧੀਆ ਹੋ ਗਈਆਂ, ਮੀਂਹ ਨਾਲ ਬਹੁਤ ਫਰਕ ਪੈ ਗਿਆ। ਸੋ ਆਹ ਖੇਤ 'ਚ ਕੱਖ ਬਹੁਤ ਆ, ਇਹ 'ਚ ਕੱਲ੍ਹ ਕਰਤੀ ਤੀ spray. ਹੌਲੀ ਹੌਲੀ ਤੁਰਨਾ ਪੈਂਦਾ ਇਹ 'ਚ, ਹੌਲੀ ਹੌਲੀ ਤੁਰਨੇ ਨਾਲ ਨਾ ਜਿਹੜਾ ਕੱਖ ਆ, ਕੱਖ ਦੇ ਉੱਪਰ ਐਨ ਗਿਰ ਜਾਂਦੀ ਆ spray, ਫਿਰ ਤਾਂ ਉਹ ਮਰ ਜਾਂਦਾ। ਸੁੱਕੇ 'ਚ ਇੱਕ ਪਾਣੀ ਤੇ ਪਹਿਲਾਂ, ਫੇਰ ਕਰਾਂਗੇ ਇੱਕ ਪਾਣੀ ਤੇ ਬਾਅਦ, ਜੇ ਕੱਖ ਨਾ ਮਰਿਆ, ਪਰ ਇਹਦੇ ਨਾਲ ਮਰਨਾ ਚਾਹੀਦਾ। ਇੱਧਰ ਨੂੰ ਜੋ ਦੇਖੋ, ਕੱਖ ਇੰਨਾ ਹੈ ਨਹੀਂ, ਪਰ ਖੇਤਾਂ 'ਚ ਕਿਤੇ ਕਿਤੇ ਬੂਟੀ ਹੈਗੀ ਆ, ਕਿਤੇ ਕਿਤੇ ਆ, ਪਰ ਪਹਿਲਾਂ ਅਸੀਂ ਮਾਰ ਦੇਣੀ spray ਤਾਂ ਜੋ ਜ਼ਿਆਦਾ ਨਾ ਹੋ ਸਕੇ। ਕਈ ਵਾਰ ਪਾਣੀ ਨਾਲ ਕੱਖ ਉੱਠ ਖੜ੍ਹਦਾ, ਅੱਕਣਾ ਨਹੀਂ ਕਿਤੇ ਨਹੀਂ, ਜੇ ਪਾਣੀ ਲੱਗ ਜਾਣਾ ਫਿਰ ਕਈ ਵਾਰ ਕੱਖ ਉੱਠ ਆਉਂਦਾ, ਫਿਰ ਇੱਕ ਵਾਰ ਫੇਰ ਵੱਜ ਜਾਣੀ। ਹੁਣ ਆਪਾਂ ਇੱਧਰ ਨੂੰ ਚੱਲਦੇ ਹਾਂ, ਉੱਧਰ ਉਹ ਭਾਜੀ ਲੱਗੇ ਹੋਏ spray. ਕੱਖ ਤਾਂ ਇੰਨਾ ਘੱਟ ਆ, ਛੋਟਾ ਛੋਟਾ ਕੱਖ ਆ ਹਲੇ। ਜੇ ਪਾਣੀ ਲੱਗ ਜਾਣਾ ਨਾ ਫੇਰ ਕੱਖ ਨੇ ਮੱਲਣਾ। ਹੁਣ ਇਹ ਦਬ ਜੂਗਾ ਇਹਦੇ ਨਾਲ, ਪਹਿਲੀ spray ਨਾਲ, ਤਾਂ ਜੋ ਜ਼ਿਆਦਾ ਨਾ ਹੋਵੇ ਕੱਖ। ਫਿਰ ਰੇਹ ਰੂਹ ਪੈ ਜਾਣੇ, ਫਿਰ ਮੱਲ ਜਾਣਾ ਇਹਨੇ। ਜਦ ਪਾਣੀ ਦੇ ਬਾਅਦ ਜਦ ਰੇਹ ਪਾ ਦੇਣਾ, ਫਿਰ ਕੱਖ ਮੱਲ ਜਾਂਦਾ ਜਾਂ ਰੇਹ ਪੈ ਜਾਂਦਾ ਯੂਰੀਆ। ਲਿਆ ਹੁਣ ਲਿਆਂਦਾ ਨੇੜ 'ਚ ਕੰਮ। Spray ਆਪਣੀ ਗਈ ਹੋ, ਹੁਣ ਆਪਾਂ ਚੱਲਦੇ ਹਾਂ ਘਰ ਨੂੰ। ਗੁਰਦੁਆਰਾ ਸਾਹਿਬ ਦੀ ਸਫਾਈ ਕਰਨੀ ਜਾ ਕੇ, ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਉਤਸਵ ਆਉਣਾ, ਉਹਦੀਆਂ ਤਿਆਰੀਆਂ ਕਰਨੀਆਂ। ਸੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।